जी महाराज जी, जो आज कॉन्फ्रेंस की गई, क्या कहना चाहते हैं?
जय श्री राम, गौ माता की जय। आज Ludhiana महानगर में पंजाब के विशेष गौ भक्तों की एक बैठक हो रही है। उसमें विषय ये है कि पिछले कई वर्षों से पंजाब सरकार के पास गौ माता का धन गौ सेस के रूप में पड़ा हुआ है, जो पंजाब के गौ भक्तों ने दिया है। सरकार का उसमें कोई योगदान नहीं है। तो वो जो करीब करीब दो हज़ार करोड़ के आसपास वो धन है, बाकी आंकड़े सरकार के पास है। वो सभी जितना भी गौ सेस का धन है वो पंजाब की आर्थिक तौर से कमज़ोर गौशालाओं को दिया जाए और जो सड़कों में आज गोवंश हजारों की संख्या में है उसकी सेवा संभाल के लिए उसका उपयोग हो। जो पिछले समय पंजाब सरकार ने अलग अलग शहरों में सरकारी गौशालाएं खोली हैं, उनकी भी हालत बहुत अच्छी नहीं है। सरकार का उसमें कुछ अंश सहयोग मिलता है, पर बाकी जो भी गौ भक्त उस सभी गौशालाओं में सहयोग दे करके चला रहे हैं। हम पंजाब के मुख्यमंत्री भगवंत मान जी और सभी पंजाब के मंत्रीगण, एमएलएगण सबसे ये निवेदन करते हैं कि गौ माता तो समस्त विश्व के प्राणी का मंगल करने वाली देवी है। हमारे पूर्व सभी महापुरुषों ने गौ माता का आदर किया है। दसम पिता गुरु गोबिंद सिंह महाराज जी ने सरबंस वार करके गौ गुरु की रक्षा करी है और महाराणा महाराजा रणजीत सिंह जिनके समय गौ रक्षा होती थी, गौ हत्या नहीं होती थी, तो उन्होंने एक इतिहास रचा है। आप भी पंजाब में गौ सेवा गौ रक्षा का इतिहास रचें, गौ माता का आशीर्वाद लें। जय श्री राम।
ਜੀ ਡਾਕਟਰ ਸਾਹਿਬ, ਜਿਹੜੀ ਅੱਜ ਬੈਠਕ ਕੀਤੀ ਗਈ ਹੈ, ਕਿਹੜੇ ਕਿਹੜੇ ਮੁੱਦਿਆਂ ਨੂੰ ਲੈ ਕੇ ਕੀਤੀ?
ਅੱਜ ਰਾਸ਼ਟਰੀ ਗੋ ਸੇਵਾ ਮਿਸ਼ਨ ਦੇ ਪ੍ਰਮੁੱਖ ਸਵਾਮੀ ਸ਼੍ਰੀ ਕ੍ਰਿਸ਼ਨਾਨੰਦ ਜੀ ਮਹਾਰਾਜ ਔਰ ਤਮਾਮ ਸਾਥੀ ਆਦਰਨੀय ਸ਼੍ਰੀ ਸੁੰਦਰਰਾਜ ਜੀ ਧਮੀਜਾ ਔਰ ਵੱਖ-ਵੱਖ ਗੋਸ਼ਾਲਾਵਾਂ ਦੇ ਪ੍ਰਤੀਨਿਧੀ ਇਸ ਪ੍ਰੈਸ ਵਾਰਤਾ ਚ ਆਏ ਆ। ਜਿਹੜਾ ਮੇਨ ਮੁੱਦਾ ਪੰਜਾਬ ਦੇ ਵਿੱਚ ਗਊ ਸੇਵਾ ਦੀ ਸੰਭਾਲ ਲਈ ਜਿਹੜਾ ਸਰਕਾਰਾਂ ਵੱਲੋਂ ਨਿਰੰਤਰ ਕਾਉ ਸੈਸ ਲਿਆ ਜਾਂਦਾ, ਉਹ ਪੈਸਾ ਉਸ ਜਗ੍ਹਾ ਤੇ ਖਰਚ ਨਾ ਕਰਕੇ ਹੋਰ ਕਿਸੇ ਮੱਦ ਦੇ ਵਿੱਚ ਖਰਚਿਆ ਜਾਂਦਾ। ਦੋ ਦਿਨ ਪਹਿਲਾਂ ਤੁਸੀਂ ਦੇਖਿਆ ਹੋਣਾ, ਇੱਕ ਬੜਾ ਗੰਭੀਰ ਐਕਸੀਡੈਂਟ ਹੋਇਆ ਹਰਭਜਨ ਮਾਨ ਸਿੰਗਰ ਦਾ, ਜਿਹੜਾ ਗਊ ਮਾਤਾ ਅੱਗੇ ਆ ਗਏ ਸੀ ਤੇ ਉਹਦੇ 'ਚ ਗਊ ਮਾਤਾ ਦਾ ਵੀ ਨੁਕਸਾਨ ਹੋਇਆ ਤੇ ਉਹਨਾਂ ਦੇ ਪਰਿਵਾਰ ਦਾ ਵੀ ਨੁਕਸਾਨ ਹੋਇਆ। ਔਰ ਉਸ ਤੋਂ ਬਾਅਦ ਜਿਹੜੇ ਇਹ ਸਲਾਟਰ ਹਾਊਸ ਦੇ ਪੈਰੋਕਾਰ ਲੋਕ ਨੇ, ਉਹ ਇਹ ਸਵਾਲ ਚੱਕਦੇ ਨੇ ਕਿ ਗਊ ਮਾਤਾ ਸੜਕਾਂ ਤੇ ਕਿਉਂ ਘੁੰਮਦੀ ਆ, ਇਹਨਾਂ ਨੂੰ ਕਿਉਂ ਨਹੀਂ ਸਹੀ ਇਹਦਾ ਕੀਤਾ ਜਾਂਦਾ ਇੰਤਜ਼ਾਮ। ਉਹਨਾਂ ਦਾ ਇਨਡਾਇਰੈਕਟ ਵੇ ਨਾਲ ਇਹ ਕਹਿਣਾ ਹੁੰਦਾ ਕਿ ਗਊ ਮਾਤਾ ਨੂੰ ਸਲਾਟਰ ਹਾਊਸ 'ਚ ਭੇਜਿਆ ਜਾਵੇ, ਜਦ ਕਿ ਉਹਨਾਂ ਨੂੰ ਆਮ ਪੰਜਾਬੀ ਨੂੰ ਇਹ ਨਹੀਂ ਪਤਾ ਕਿ ਸਰਕਾਰਾਂ ਬਹੁਤ ਲੰਬੇ ਸਮੇਂ ਤੋਂ ਗਊ ਮਾਤਾ ਦੇ ਨਾਮ ਦੇ ਉੱਤੇ ਸੈਸ ਇਕੱਠਾ ਕਰ ਰਹੀਆਂ ਨੇ। ਹਰ ਮੱਦ ਦੇ ਵਿੱਚ ਹਜ਼ਾਰਾਂ ਕਰੋੜ ਰੁਪਈਆ ਸਰਕਾਰ ਦੇ ਕੋਲ ਪਿਆ, ਉਹ ਪੈਸਾ ਸਿਰਫ ਆ ਸਿਰਫ ਗਊ ਮਾਤਾ ਦੇ ਰੱਖ ਰਖਾਵ ਲਈ ਹੁੰਦਾ, ਜਿਹੜੀਆਂ ਗਰੀਬ ਗਊਸ਼ਾਲਾਵਾਂ ਨੇ ਉਹਨਾਂ ਲਈ ਹੁੰਦਾ, ਉਹ ਪੈਸਾ ਉੱਥੇ ਹੀ ਲਗਾਇਆ ਜਾਵੇ।
ਅੱਜ ਦੀ ਇਸ ਪ੍ਰੈਸ ਵਾਰਤਾ ਦਾ ਇਹੀ ਮਕਸਦ ਹੈ ਕਿ ਜਲਦੀ ਤੋਂ ਜਲਦੀ ਸਰਕਾਰ ਇਸ ਮਾਮਲੇ 'ਚ ਆਪਣਾ ਸਟੈਂਡ ਕਲੀਅਰ ਕਰੇ ਔਰ ਪਿਛਲੇ ਲੰਬੇ ਸਮੇਂ ਤੋਂ ਜਿਹੜਾ ਪੰਜਾਬ 'ਚ ਵੱਖ-ਵੱਖ ਥਾਵਾਂ ਦੇ ਉੱਤੇ ਗਊ ਮਾਸ ਮਿਲ ਰਿਹਾ, ਉਹਦੇ ਹਾਲੇ ਤੱਕ ਜਿਹੜੇ ਸ਼ਡਯੰਤਰਕਾਰੀ ਲੋਕ ਨੇ ਪਿੱਛੇ, ਜਿਨ੍ਹਾਂ ਦਾ ਸੰਰਕਸ਼ਣ ਉਹਨਾਂ ਗੋ ਹਤਿਆਰਾਂ ਨੂੰ ਹੈ, ਉਹ ਫੜੇ ਨਹੀਂ ਗਏ। ਸਰਕਾਰ ਨੂੰ ਇੱਕ ਚੇਤਾਵਨੀ ਹੈ, ਦਸ ਤਰੀਕ ਤੱਕ ਅਗਰ ਉਹ ਨਹੀਂ ਫੜੇ ਜਾਂਦੇ ਤਾਂ ਫਗਵਾੜੇ ਦੇ ਵਿੱਚ ਆਦਰਨੀਆ ਸਵਾਮੀ ਜੀ ਦੀ ਅਧਿਅਕਸ਼ਤਾ ਦੇ ਵਿੱਚ ਬਹੁਤ ਵਿਸ਼ਾਲ ਇਕੱਠ ਹੋਏਗਾ ਔਰ ਉਸ ਤੋਂ ਬਾਅਦ ਅੱਗੇ ਦੀ ਰਣਨੀਤੀ ਤੈਅ ਕੀਤੀ ਜਾਏਗੀ। ਜੇ ਉਸ ਤੋਂ ਬਾਅਦ ਕੋਈ ਹਿੰਦੂ ਸਮਾਜ ਦਾ ਗੁੱਸਾ ਨਿਕਲਦਾ ਤਾਂ ਉਹਦੇ ਲਈ ਪੰਜਾਬ ਸਰਕਾਰ ਜ਼ਿੰਮੇਵਾਰ ਹੋਏਗੀ। ਜੈ ਗਊ ਮਾਤਾ।
ਬੈਠਕ ਹੋਈ, ਕੀ ਕਹਿਣਾ ਚਾਹੁੰਦੇ ਹੋ?
ਮੈਂ ਗੁਰਪ੍ਰੀਤ ਸਿੰਘ, ਰਾਸ਼ਟਰੀ ਅਧਿਅਕਸ਼, ਸੰਯੁਕਤ ਗਊਰਕਸ਼ਾ ਦਲ। ਜੋ ਸਵਾਮੀ ਜੀ ਨੇ, ਧਮੀਜਾ ਜੀ ਨੇ ਇਹ ਸਾਰਾ ਕੁਝ ਦੱਸਿਆ ਕਿ ਜਿਹੜਾ ਕੌਸੈਸ ਦਾ ਪੈਸਾ ਹੈ, ਉਹ ਗਊ ਮਾਤਾ ਦੇ ਸੰਰਕਸ਼ਣ ਵਾਸਤੇ ਲੱਗਣਾ ਚਾਹੀਦਾ, ਪਰ ਜਿਹੜੀਆਂ ਕਾਰਪੋਰੇਸ਼ਨਾਂ ਨੇ ਇਹ ਉਸ ਪੈਸੇ ਨੂੰ ਹੋਰ ਕੰਮ ਲਈ ਯੂਜ਼ ਕਰ ਰਹੀਆਂ ਨੇ ਤੇ ਗਊਸ਼ਾਲਾ ਨੂੰ ਨਹੀਂ ਦਿੱਤਾ ਜਾ ਰਿਹਾ। ਇੱਕ ਵੱਡੀ ਬਦਨਸੀਬੀ ਦੇਖੋ ਲੁਧਿਆਣੇ ਦੀ ਕਾਰਪੋਰੇਸ਼ਨ ਦੀ, ਮਹਿੰਗਾਈ ਵੱਧ ਰਹੀ ਹੈ, ਹਰ ਚੀਜ਼ ਦਾ ਖਰਚਾ ਵੱਧ ਰਿਹਾ। ਇਹਨਾਂ ਨੇ ਗਊਸ਼ਾਲਾ ਦੇ ਗਊਸ਼ਾਲਾ ਨੂੰ ਜਿਹੜਾ ਪਰ ਗਊ ਦੇ ਹਿਸਾਬ ਨਾਲ ਪੈਸੇ ਦਿੰਦੇ ਸੀ ਉਹ ਘਟਾਤੇ, ਘਟੇ ਹੋਏ ਪੈਸਿਆਂ ਨਾਲ ਪਾਲਣ ਨੂੰ ਕਹਿ ਰਹੇ ਨੇ। ਤੇ ਦੂਸਰੀ ਜਿਹੜੀ ਗੱਲ ਹੈ, ਜੋ ਇਹ ਗਊ ਮਾਸ ਦੀ ਫੈਕਟਰੀ ਫੜੀ ਗਈ ਹੈ ਫਗਵਾੜੇ 'ਚ, ਉਸ ਤੋਂ ਬਾਅਦ ਇੱਕ ਅੰਮ੍ਰਿਤਸਰ 'ਚ ਫੜੀ ਗਈ ਹੈ। ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ, ਪੰਜਾਬ 'ਚ ਚੌਦਾਂ ਫੈਕਟਰੀਆਂ ਨੇ ਇਹਦੇ ਨਾਲ ਦੀਆਂ, ਜਿਹ 'ਚੋਂ ਹਲੇ ਦੋ ਫੜੀਆਂ ਗਈਆਂ ਨੇ, ਬਾਰਾਂ ਫੈਕਟਰੀਆਂ ਹੋਰ ਚੱਲ ਰਹੀਆਂ ਨੇ, ਉਹ ਵੀ ਲੱਭ ਰਹੇ ਹਾਂ ਅਸੀਂ। ਪਰ ਸਰਕਾਰ ਨੇ ਐਡਾ ਵੱਡਾ ਕੰਮ ਹੋਣ ਦੇ ਬਾਵਜੂਦ ਇਸ ਚੀਜ਼ ਦੇ ਉੱਤੇ ਧਿਆਨ ਨਹੀਂ ਦਿੱਤਾ। ਫਗਵਾੜੇ ਦੇ ਮੁਜਰਮ ਵੀ ਫਰਾਰ ਨੇ, ਉਹਨਾਂ ਨੂੰ ਕੋਈ ਫੜਿਆ ਨਹੀਂ ਜਾ ਰਿਹਾ, ਤੇ ਅੰਮ੍ਰਿਤਸਰ ਵਾਲੇ ਕੇਸ ਦੇ ਵਿੱਚ ਤਾਂ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਜਿਹੜੇ ਮੌਕੇ ਤੇ ਫੜ ਕੇ ਦੇਤੇ ਠੀਕ ਆ, ਬਾਕੀ ਹੋਰ ਕਿਸੇ ਕੰਨੀ ਕੋਈ ਧਿਆਨ ਹੀ ਨਹੀਂ ਹੈਗਾ। ਮੈਂ ਸਰਕਾਰ ਨੂੰ ਚੇਤਾਵਨੀ ਦੇਣਾ ਚਾਹੁੰਦਾ ਕਿ ਦਸ ਤਰੀਕ ਨੂੰ ਜੋ ਸਵਾਮੀ ਜੀ ਨੇ ਕਾਲ ਦਿੱਤੀ ਹੈ ਕਿ ਫਗਵਾੜੇ ਦੇ ਵਿੱਚ ਭਾਰੀ ਇਕੱਠ ਕੀਤਾ ਜਾਊਗਾ, ਤੇ ਅਗਰ ਦਸ ਤਰੀਕ ਤੋਂ ਪਹਿਲਾਂ ਪਹਿਲਾਂ ਸਰ ਪੁਲਿਸ ਨੇ ਉਹ ਮੁਲਜ਼ਮ ਜਿਹੜੇ ਨੇ ਗ੍ਰਿਫਤਾਰ ਕਰ ਲਏ ਤਾਂ ਠੀਕ ਹੈ, ਨਹੀਂ ਤਾਂ ਉਦਣ ਜੀਟੀ ਰੋਡ ਜਾਮ ਕੀਤਾ ਜਾਊਗਾ।
ਨਾਮ ਤੁਹਾਡਾ, ਜਿਹੜੀ ਅੱਜ ਬੈਠਕ ਹੋਈ, ਕੀ ਕਹਿਣਾ?
ਮੇਰਾ ਨਾਮ ਮੋਹਨ ਲਾਲ ਸ਼ਰਮਾ, ਮੈਂ ਸੰਤ ਸ੍ਰੀ ਆਸ਼ਾਰਾਮ ਗਊਸ਼ਾਲਾ ਸੇਵਾ ਦਾ ਮੁੱਖ ਸੇਵਾਦਾਰ ਹਾਂ। ਅੱਜ ਦੀ ਮੀਟਿੰਗ ਇੱਕ ਵਿਸ਼ੇਸ਼ ਮੀਟਿੰਗ ਆ। ਉਹ ਮੀਟਿੰਗ ਦੇ ਵਿੱਚ ਅਸੀਂ ਬੜੇ ਸਪਸ਼ਟ ਤੌਰ ਤੇ ਮਹਾਰਾਜ ਦੀ ਰੱਖਿਆ ਵਿੱਚ ਇਹ ਗੱਲ ਕਹੀ ਹੈ ਕਿ ਅਗਰ ਗੋ ਸੇਵਾ ਵਾਸਤੇ ਸਾਨੂੰ ਕੁਝ ਵੀ ਕਰਨਾ ਪਵੇ, ਅਸੀਂ ਹਰ ਕੁਝ ਕਰਨ ਲਈ ਤਿਆਰ ਹਾਂ। ਪੰਜਾਬ ਸਰਕਾਰ ਦੇ ਕੋਲ ਦੋ ਹਜ਼ਾਰ ਕਰੋੜ ਰੁਪਏ ਦੇ ਕਰੀਬ ਕੌਸੈਸ ਪਿਆ, ਉਹ ਲੋਕਾਂ ਨੇ ਦਿੱਤੇ ਹੋਏ ਪੈਸੇ ਨੇ। ਅਸੀਂ ਕੋਈ ਉਹਨਾਂ ਤੋਂ ਮਦਦ ਨਹੀਂ ਮੰਗਦੇ, ਸਰਕਾਰ ਤੇ ਕੋਈ ਵਜ਼ਨ ਨਹੀਂ ਪਾਉਣਾ ਚਾਹੁੰਦੇ। ਅਸੀਂ ਸਿਰਫ ਇਹ ਚਾਹੁੰਦੇ ਹਾਂ ਵੀ ਅਸੀਂ ਲੋਕਾਂ ਨੂੰ ਜਵਾਬਦੇਹ ਹਾਂ। ਜਦੋਂ ਗਊਸ਼ਾਲਾ ਚਲਾਉਂਦੇ ਹਾਂ, ਸਮਾਜ ਸੇਵੀ ਸੰਸਥਾਵਾਂ ਚਲਾਉਂਦੇ ਆ ਗਊਸ਼ਾਲਾ, ਤਾਂ ਉਹ ਲੋਕ ਪੁੱਛਦੇ ਨੇ ਵੀ ਤੁਸੀਂ ਗਾਵਾਂ ਨੂੰ ਕਿਉਂ ਨਹੀਂ ਫੜ ਕੇ ਲੈ ਕੇ ਜਾਂਦੇ, ਇਸ ਤਰੀਕੇ ਨਾਲ ਇੱਥੇ ਫੱਟੜ ਗਾਵਾਂ ਪਈਆਂ ਨੇ, ਇਹਨਾਂ ਨੂੰ ਲੈ ਕੇ ਜਾਓ। ਪਰ ਜਦੋਂ ਖਰਚੇ ਦੀ ਗੱਲ ਕਰਦੇ ਹਾਂ, ਸਰਕਾਰ ਵੱਲੋਂ ਨਾ ਮਾਤਰ ਪੈਸੇ ਕੁਛ ਕੁ ਗਊ- ਗਊਸ਼ਾਲਾ ਨੂੰ ਦਿੱਤੇ ਜਾਂਦੇ ਨੇ।
ਆ ਹੁਣੇ ਗਊ ਮਾਸ ਦੀ ਗੱਲ ਕੀਤੀ ਆ, ਦੋ ਫੈਕਟਰੀਆਂ ਫੜੇ ਗਈਆਂ। ਇਹ ਕਿਸ ਤਰ੍ਹਾਂ ਹੋ ਸਕਦਾ ਵੀ ਇੰਡਸਟਰੀ ਡਿਪਾਰਟਮੈਂਟ ਨੂੰ, ਸਿਵਲ ਸਰਜਨ ਨੂੰ, ਐਡਮਿਨਿਸਟ੍ਰੇਸ਼ਨ ਨੂੰ ਪਤਾ ਹੀ ਨਾ ਹੋਵੇ ਵੀ ਜਿਹੜੀ ਫੈਕਟਰੀਆਂ ਸਾਡੇ ਕੋਲ ਚੱਲਦੀਆਂ ਨੇ, ਇਹਨਾਂ ਕੋਲ ਕਿਸ ਚੀਜ਼ ਦਾ ਲਾਇਸੈਂਸ ਆ? ਉਹ ਜੇ ਅਗਰ ਜਿਹੜੀ ਹੈਗੀ ਆ, ਮਹਾਰਾਜ ਜੀ ਨੇ ਹੁਣੇ ਕਾਲ ਦਿੱਤੀ ਆ ਦਸ ਅਗਸਤ ਤੱਕ, ਅਗਰ ਉਹ ਦੋਸ਼ੀਆਂ ਨੂੰ ਨਹੀਂ ਫੜਿਆ ਜਾਂਦਾ ਤਾਂ ਗਊ ਸੇਵਕ ਬਹੁਤ ਵੱਡੇ ਪੱਧਰ ਤੇ ਅੰਦੋਲਨ ਕਰਨ ਲਈ ਤਿਆਰ ਹੋਏ।
ਠੀਕ।